ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ, ਧੰਨ ਤੇਰੀ sikhi ਸਤਿਗੁਰੂ ਨਾਨਕ ਜੀ। ਸਤਿਗੁਰੂ ਜੀਓ, ਅੱਜ ਅਸੀਂ ਅਰਦਾਸ ਬਾਬਤ ਸਾਂਝ ਪਾਉਣੀ ਹੈ ਤੁਹਾਡੇ ਨਾਲ। ਅਰਦਾਸ ਦਾ ਸਾਡੀ ਜ਼ਿੰਦਗੀ ਦੇ ਵਿੱਚ ਕੀ ਮਹੱਤਵ ਹੈ, ਇੰਪੋਰਟੈਂਸ ਕੀ ਹੈ ਅਰਦਾਸ ਦੀ ਸਾਡੀ ਜ਼ਿੰਦਗੀ ਦੇ ਵਿੱਚ, ਹਰ ਇੱਕ ਸਿੱਖ ਦੀ ਜ਼ਿੰਦਗੀ ਦੇ ਵਿੱਚ। ਕੋਈ ਵੀ ਸਿੱਖ ਜੋ ਪਾਠ ਕਰਦਾ ਹੈ, ਉਸ ਸਤਿਗੁਰੂ ਨਾਨਕ ਤੋਂ, ਉਸ ਵਾਹਿਗੁਰੂ ਤੋਂ ਇਸ ਕਾਇਨਾਤ ਦਾ ਭਲਾ ਮੰਗਦਾ ਹੈ। ਜਿਹੜਾ ਵੀ ਸਿੱਖ ਸਤਿਗੁਰੂ ਜੀਓ ਵਾਹਿਗੁਰੂ ਦਾ ਨਾਮ ਜਪਦਾ ਹੈ ਤੇ ਅਰਦਾਸ ਕਰਦਾ ਹੈ, ਉਸ ਦੀ ਜ਼ਿੰਦਗੀ ਦੇ ਵਿੱਚ ਖੁਸ਼ੀਆਂ ਹੀ ਖੁਸ਼ੀਆਂ ਹੁੰਦੀਆਂ ਹਨ, ਗਮਾਂ ਦੀ ਕੋਈ ਥਾਂ ਨਹੀਂ ਹੁੰਦੀ। ਵਾਹਿਗੁਰੂ ਜੀਓ, ਸਤਿਗੁਰੂ ਨਾਨਕ ਜੀ ਫਰਮਾਉਂਦੇ ਹਨ ਕਿ ਵਾਹਿਗੁਰੂ ਵਾਹਿਗੁਰੂ ਜਪਦਾ ਰਹਿ ਤੇ ਉਸ ਰੱਬ ਦੇ ਲੜ ਲੱਗਿਆ ਰਹਿ, ਤੇਰੀ ਜ਼ਿੰਦਗੀ ਦੇ ਵਿੱਚ ਕੋਈ ਵੀ ਦੁੱਖ ਨਹੀਂ ਆਵੇਗਾ। ਤੇਰੀ ਜ਼ਿੰਦਗੀ ਸਿੱਖਾ ਮੈਂ ਖੁਸ਼ੀਆਂ ਦੇ ਨਾਲ ਭਰ ਦੇਵਾਂਗਾ। ਨਾ ਤੈਨੂੰ ਕੋਈ ਸਰੀਰਕ ਕਸ਼ਟ ਆਵੇਗਾ ਤੇ ਨਾ ਹੀ ਤੈਨੂੰ ਕੋਈ ਦਿਮਾਗੀ ਕਸ਼ਟ ਆਵੇਗਾ, ਨਾ ਕੋਈ ਰੂਹਾਨੀ ਕਸ਼ਟ ਆਵੇਗਾ। ਸੰਗਤ ਜੀਓ, ਜਿਹੜਾ ਵੀ ਸਿੱਖ ਅਰਦਾਸ ਕਰਕੇ ਸਰਬੱਤ ਦਾ ਭਲਾ ਮੰਗਦਾ ਹੈ, ਉਹ ਰੱਬ, ਉਹ ਪਰਮਾਤਮਾ ਉਸ ਦਾ ਭਲਾ ਤਾਂ ਕਰਦਾ ਹੀ ਕਰਦਾ ਹੈ। ਸਾਨੂੰ ਆਪਣੇ ਮਨ ਦੇ ਵਿੱਚ ਇੱਕ ਗੱਲ ਚੇਤੇ ਰੱਖਣੀ ਚਾਹੀਦੀ ਹੈ, ਜੇ ਅਸੀਂ ਵਾਹਿਗੁਰੂ ਨੂੰ ਯਾਦ ਕਰਦੇ ਹਾਂ ਤੇ ਅਰਦਾਸ ਕਰਦੇ ਹਾਂ ਤਾਂ ਸਾਡੀ ਜ਼ਿੰਦਗੀ ਦੇ ਵਿੱਚ ਖੁਸ਼ੀਆਂ ਹੀ ਖੁਸ਼ੀਆਂ ਆਉਂਦੀਆਂ ਹਨ, ਸਾਡੀ ਜ਼ਿੰਦਗੀ ਕਸ਼ਟਾਂ ਤੋਂ ਦੂਰ ਹੋ ਜਾਂਦੀ ਹੈ। ਸੰਗਤ ਜੀਓ, ਅੱਜ ਤੋਂ ਆਪਾਂ ਸਾਰੇ ਸਰਬੱਤ ਦੇ ਭਲੇ ਦੀ ਅਰਦਾਸ ਕਰੀਏ ਤਾਂ ਜੋ ਸਾਡੀ ਜ਼ਿੰਦਗੀ ਵੀ ਖੁਸ਼ੀਆਂ ਨਾਲ ਭਰ ਜਾਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।